ਜਿਲ੍ਹਾ ਕਾਂਗਰਸ ਕਮੇਟੀ ਦੇ ਪ੍ਰਧਾਨ ਗੁਰਜੀਤ ਸਿੰਘ ਔਜਲਾ ਨੇ ਪੰਜਾਬ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਤੇ ਉਸਦੇ ਪਰਿਵਾਰ ਨੂੰ ਧਾਰਮਿਕ ਮਸਲਿਆਂ 'ਚੋਂ ਦੂਰ ਰਹਿਣ ਦੀ ਅਪੀਲ ਕੀਤੀ ਹੈ। ਇਸ ਮੌਕੇ ਉਹਨਾਂ ਪੰਜਾਬ ਦੇ ਹਾਲਾਤਾਂ ਬਾਰੇ ਸੁਮੇਧ ਸੈਣੀ ਨੂੰ ਜ਼ਿੰਮੇਵਾਰ ਦੱਸਿਆ। ਉਹਨਾਂ ਕਿਹਾ ਕਿ ਮੌਜੂਦਾ ਹਾਲਾਤਾਂ ਬਾਰੇ ਸੁਮੇਧ ਸੈਣੀ ਵੀ ਕਾਫੀ ਹੱਦ ਤੱਕ ਜ਼ਿੰਮੇਵਾਰ ਨੇ।
ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਸੀ, ਜਿਹੜੇ ਪਿਛਲੇ ਸਮੇਂ 'ਚ ਹਾਲਾਤ ਆਪਣੇ ਪੰਜਾਬ ਦੇ ਬਣੇ ਨੇ, ਉਹਦੇ ਸੰਬੰਧ 'ਚ ਸੀ। ਮੈਂ ਕਹਿਣਾ ਚਾਹੁੰਦਾ ਕਿ ਪੰਜ ਪਿਆਰੇ ਜਿਹੜੇ ਸਰਵਉੱਚ ਨੇ ਸਾਡੇ ਕੌਮ ਦੇ ਵੀ, ਸਿੱਖ ਕੌਮ ਦੇ ਵੀ, ਔਰ ਜਿਹੜੇ ਹਮੇਸ਼ਾ ਹੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਲੀਡ ਕਰਦੇ ਆ, ਔਰ ਜਦੋਂ ਵੀ ਕਦੀ ਕੋਈ ਝਮੇਲਾ ਪਵੇ ਜਾਂ ਕੋਈ ਪ੍ਰੋਬਲਮ ਆਵੇ ਤੇ ਉਹ ਵਿਅਕਤੀਗਤ ਤੌਰ 'ਤੇ ਜਿਹੜੇ ਪੰਜ ਪਿਆਰੇ ਉਹ ਡਿਸੀਜਨ ਲੈਂਦੇ ਨੇ। ਔਰ ਅੱਜ ਜਿਸ ਹਾਲਾਤ ਅੱਜ ਧਰਮ ਦੇ ਜਿੱਥੇ ਪਹੁੰਚਾ ਦਿੱਤੇ ਪ੍ਰਕਾਸ਼ ਸਿੰਘ ਬਾਦਲ ਨੇ, ਮੈਂ ਬੇਨਤੀ ਕਰਨੀ ਚਾਹੁੰਦਾ ਇਸ ਪਰਿਵਾਰ ਨੂੰ ਕਿ ਇਹ ਆਪਣੀ ਦਖਲਅੰਦਾਜ਼ੀ ਧਰਮ 'ਚ ਬਿਲਕੁਲ ਬੰਦ ਕਰ ਦੇਣ, ਕਿਉਂਕਿ ਪਿਛਲੇ ਸਮੇਂ ਤੋਂ ਸਭ ਲੋਕਾਂ ਨੂੰ ਪਤਾ ਆ ਕਿ ਪ੍ਰਧਾਨ ਮੱਕੜ ਵੀ ਇਹ ਲਿਫਾਫੇ 'ਚ ਭੇਜਦੇ ਨੇ, ਇਹੋ ਜਿਹੇ ਪ੍ਰਧਾਨ ਬਣਾ ਕੇ ਮੱਕੜ ਅੱਗੇ, ਔਰ ਸੈ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਿੰਨੇ ਜਥੇਦਾਰ ਨੇ ਇਹਨਾਂ ਵੱਲੋਂ ਚੰਡੀਗੜ੍ਹ ਬਹਿ ਕੇ ਲਾਏ ਜਾਂਦੇ ਨੇ। ਔਰ ਇਹ ਫੈਸਲਿਆਂ ਦੇ ਕਾਰਨ ਹੀ ਅੱਜ ਸਾਡੇ ਜਿਹੜਾ ਇਹ ਹਾਲਾਤ ਹੋਏ ਨੇ ਇੱਥੋਂ ਦੇ। ਔਰ ਮੈਂ ਧੰਨਵਾਦ ਕਰਦਾ ਖਾਸ ਕਰ ਹਿੰਦੂ ਵੀਰਾਂ ਦਾ, ਮੁਸਲਮਾਨ ਵੀਰਾਂ ਦਾ, ਜਿਨ੍ਹਾਂ ਨੇ ਇਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਆਸਥਾ ਪ੍ਰਗਟ ਕਰਦੇ ਹੋਏ ਸਮੁੱਚੇ ਪੰਜਾਬ ਵਾਸੀਆਂ ਨੇ ਇਕਮੁੱਠ ਹੋ ਕੇ ਔਰ ਵਿਰੋਧ ਕੀਤਾ ਆ ਸਰਕਾਰ ਦਾ ਔਰ ਸ਼ਾਂਤੀ ਬਣਾਈ ਰੱਖੀ ਆ। ਔਰ ਇਹ ਸਰਕਾਰ ਆਪਣੇ ਸਮੁੱਚੇ ਜਿਹੜੇ ਯਤਨ ਆ, ਇਹਨਾਂ ਦੀ ਏਜੰਸੀਆਂ ਨੇ ਸਮੁੱਚੀਆਂ ਫੇਲ ਹੋਈਆਂ ਨੇ ਔਰ ਇਹਨਾਂ ਨੂੰ ਸਰਕਾਰ 'ਚ ਬਹਿਣ ਦਾ ਕੋਈ ਹੱਕ ਨਹੀਂ ਹੈ। ਔਰ ਮੈਂ ਅਕਾਲੀ ਦਲ ਦੇ ਸਮੁੱਚੇ ਜਿਹੜੇ ਵਰਕਰ ਨੇ, ਜਿਹੜੇ ਜਥੇਦਾਰ ਨੇ ਇਹਨਾਂ ਦੇ ਜਾਂ ਐਮ ਐਲ ਏ ਸਾਹਿਬਾਨ ਨੇ, ਕੋਈ ਵੀ ਨੇ, ਉਹਨਾਂ ਨੂੰ ਇੱਕ ਬੇਨਤੀ ਕਰਦਾ ਕਿ ਜਾਂ ਤੇ ਘਰ ਦੇ ਵਿੱਚ ਤੁਸੀਂ ਬਾਦਲ ਦੀ ਫੋਟੋ ਲਾ ਕੇ ਉਹਦੀ ਉਹਨੂੰ ਹੀ ਗੁਰੂ ਮੰਨੋ, ਉਹਦੀ ਕੋਈ ਕਿਤਾਬ ਬਣਾ ਕੇ ਉਹਦੇ ਦੁਆਲੇ ਮੱਥੇ ਟੇਕੋ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਤੁਹਾਡਾ ਗੁਰੂ ਮੰਨਣ ਦਾ ਕੋਈ ਹੱਕ ਨਹੀਂਗਾ, ਕਿਉਂਕਿ ਅੱਜ ਇੰਨੇ ਦਿਨ ਹੋ ਗਏ ਆ ਤੁਸੀਂ ਲੋਕ ਤਮਾਸ਼ਬੀਨੀ ਕਰ ਰਹੇ ਜੇ, ਤਮਾਸ਼ਾ ਵੇਖ ਰਹੇ ਜੇ, ਔਰ ਤੁਹਾਡਾ ਕੋਈ ਅਧਿਕਾਰ ਨਹੀਂਗਾ ਕਿ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਗ੍ਰੰਥ ਸਾਹਿਬ ਗੁਰੂ ਮੰਨੋ। ਜਾਂ ਸਾਰੇ ਰਿਜ਼ਾਈਨ ਕਰਕੇ ਰਾਜਨੀਤਿਕ ਤੌਰ ਤੇ ਹਮੇਸ਼ਾ ਲਈ ਤੋਬਾ ਕਰੋ ਔਰ ਰਿਜ਼ਾਈਨ ਕਰੋ ਆਪਣੇ ਸਾਰੇ ਸਮੁੱਚੇ ਪਦਾਂ ਦੇ ਉੱਤੇ। ਚੰਗੀ ਗੱਲ ਆ ਜੇ ਉਹ ਲੇਟ ਜਾਗਿਆ, ਪਰ ਜਾਗਿਆ ਤੇ ਹੈ ਨਾ। ਪਰ ਮੈਂ ਇੱਕ ਗੱਲ ਚਾਹੁੰਦਾ ਕਿ ਅੱਠ ਸਾਲ ਤੁਸੀਂ ਸਮੁੱਚੇ ਪੰਜਾਬ ਦੇ ਵਿੱਚ ਨਜਾਇਜ਼ ਲੋਕਾਂ ਦੇ ਪਰਚੇ ਕਰਾਏ, ਆਰਥਿਕ ਮੰਦੀ ਲਿਆਂਦੀ, ਸਮਾਜਿਕ ਸੁਰੱਖਿਆ ਲੋਕਾਂ ਦੀ ਹੈ ਨਹੀਂ ਗੀ, ਐਜੂਕੇਸ਼ਨ ਸਿਸਟਮ ਪੂਰੀ ਤਰ੍ਹਾਂ ਫੇਲ, ਵਪਾਰੀ ਪਰੇਸ਼ਾਨ, ਪੰਜਾਬ ਛੱਡ ਛੱਡ ਬਾਹਰ ਜਾ ਰਿਹਾ। ਤੁਸੀਂ ਉਹ ਜਿਹੜੇ ਅੱਠ ਸਾਲ ਆ, ਕਿਆ ਤੁਸੀਂ ਉਹ ਪੰਜਾਬ ਨੂੰ ਵਾਪਸ ਕਰ ਸਕੋਗੇ? ਦੇਖੋ, ਲਾਅ ਐਂਡ ਆਰਡਰ ਤੇ ਬਹੁਤ ਚਿਰ ਦਾ ਫੇਲ ਆ। ਡੀਜੀਪੀ ਸੁਮੇਧ ਸੈਣੀ ਇਹਨਾਂ ਦਾ ਹਮੇਸ਼ਾ ਹੀ ਪੱਖ ਪੂਰਦਾ ਆ। ਜੇ ਸਾਡੇ ਕਰੀਬ ਮਾਝੇ ਦੇ ਵਿੱਚ ਹੀ ਚੌਦਾਂ ਪੰਦਰਾਂ ਸੌ ਪਰਚਾ ਨਜਾਇਜ਼ ਕਾਂਗਰਸੀਆਂ ਤੇ ਹੋਇਆ ਹੈ, ਜਿਹਦੇ ਚ ਪੰਜ ਸੌ ਦੇ ਕਰੀਬ ਕੱਲਾ ਮਜੀਠੇ ਦੇ ਵਿੱਚ ਹੋਇਆ। ਅਸਿੱਧੇ ਤੌਰ ਤੇ ਸੁਮੇਧ ਸੈਣੀ ਜ਼ਿੰਮੇਵਾਰ ਆ। ਇਹੋ ਜਿਹੇ ਬੰਦੇ ਤੇ ਬਹੁਤ ਚਿਰ ਪਹਿਲੋਂ ਵੀ ਲਾਹ ਦੇਣੇ ਚਾਹੀਦੇ ਸੀ, ਕਿਉਂਕਿ ਜਿਹੜੇ ਪੰਜਾਬ 'ਚ ਲਾਅ ਐਂਡ ਆਰਡਰ the situation ਗੜਬੜੀ ਹੋਈ ਆ, ਉਹ ਸੁਮੇਧ ਸੈਣੀ ਕਰਕੇ ਹੋਈ।
ਅੰਮ੍ਰਿਤਸਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ, ਪਹਿਰੇਦਾਰ ਟੀਵੀ।